ਫੈਸਲਾ ਹਰੀਕੇ ਕਲਾਂ ਦੀ ਪੰਚਾਇਤ ਸੰਬੰਧੀ ਆਇਆ ਹੈਗਾ ਐਸਡੀਐਮ ਕੋਰਟ ਚੋਂ, ਕੀ ਫੈਸਲਾ ਹੈਗਾ ਔਰ ਕਿਵੇਂ ਜਿਹੜਾ ਹੈਗਾ ਇਹ ਲਾਗੂ ਹੋਇਆ ਹੈਗਾ?
ਇਸ ਤਰ੍ਹਾਂ ਜੀ, ਪੰਦਰਾਂ ਦਸ ਦੋ ਹਜ਼ਾਰ ਚੌਵੀ ਨੂੰ ਇਲੈਕਸ਼ਨ ਹੋਇਆ ਸੀ ਹਰੀਕੇ ਕਲਾਂ ਪਿੰਡ ਦਾ, ਗ੍ਰਾਮ ਪੰਚਾਇਤ ਦਾ, ਸਾਰੇ ਪੰਜਾਬ ਨਾਲ ਹੀ, ਤੇ ਗੁਰਪ੍ਰੀਤ ਸਿੰਘ ਨੂੰ ਉੱਥੇ ਇਲੈਕਟਿਡ ਡਿਕਲੇਅਰ ਕੀਤਾ ਸੀ, ਬਟ ਉਹ ਐਲੀਜੀਬਲ ਨਹੀਂ ਸੀਗਾ ਇਲੈਕਸ਼ਨ ਲੜਨ ਵਾਸਤੇ। ਤੇ ਇਸ ਕਰਕੇ ਪ੍ਰਗਟ ਸਿੰਘ ਬਰਾੜ, ਜਿਹੜੇ ਸੈਕੰਡ ਉਹਦੇ ਕੈਂਡੀਡੇਟ ਸੀ, ਉਹਨਾਂ ਵੱਲੋਂ ਮੈਂ ਇਲੈਕਸ਼ਨ ਪਟੀਸ਼ਨ ਪਾਈ ਸੀ ਤੇ ਉਹ ਮਾਨਯੋਗ ਐਸਡੀਐਮ ਸਾਹਿਬ ਨੇ ਕੱਲ੍ਹ ਅਲਾਉ ਕਰਕੇ ਗੁਰਪ੍ਰੀਤ ਸਿੰਘ ਨੂੰ ਡਿਸਕੁਆਲੀਫਾਈ ਕਰਕੇ ਪ੍ਰਗਟ ਸਿੰਘ ਨੂੰ ਇਲੈਕਟਿਡ ਸਰਪੰਚ ਪਿੰਡ ਹਰੀਕੇ ਕਲਾਂ ਦਾ ਡਿਕਲੇਅਰ ਕੀਤਾ ਜੀ।
ਉਹ ਜਿਸ ਤਰ੍ਹਾਂ ਦੇ ਦੋਸ਼ ਜਿਹੜੇ ਹੈਗੇ, ਉਹਨਾਂ ਵੱਲੋਂ ਵੀਡੀਓ ਜਿਹੜੇ ਲਾਏ ਜਾ ਰਹੇ ਕਿ ਸਰਕਾਰ ਨੇ ਧੱਕਾ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ, ਕੀ ਰਿਹਾ ਕੀ ਹੈਗਾ ਜੇ ਆਪਾਂ ਕਹੀਏ ਜਿਸ ਬੇਸ ਤੇ ਇਹ ਕੀਤਾ ਗਿਆ ਹੈਗਾ?
ਇਹ ਮੈਂ ਤੁਹਾਨੂੰ ਨਾ ਜੀ ਵੀਵਰਸ ਲਈ ਕੁਝ ਫੈਕਟਸ ਦੱਸਦਾ, ਜਿਹਦੇ ਨਾਲ ਇਹ ਗੱਲ ਕਲੀਅਰ ਹੋ ਜਾਊਗੀ ਵੀ ਆਇਆ ਸਰਕਾਰ, ਕਹਿਣਾ ਬੜਾ ਸੌਖਾ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ, ਪਰ ਜਿਹੜੇ ਮੈਂ ਤੁਹਾਨੂੰ ਫੈਕਟਸ ਦੱਸੂੰਗਾ ਉਹਦੇ ਤੋਂ ਸੁਣਨ ਵਾਲੇ ਆਪ ਹੀ ਅੰਦਾਜ਼ਾ ਲਾ ਲੈਣ ਵੀ ਧੱਕਾ ਉਹਦੇ ਨਾਲ ਹੋਇਆ ਜਾਂ ਇਲੈਕਟ ਹੋਏ ਬੰਦੇ, ਜਦੋਂ ਇਲੈਕਸ਼ਨ ਹੋਇਆ ਉਦੋਂ ਹੋਇਆ ਸੀ। ਇਹ ਜੀ ਨੋਮੀਨੇਸ਼ਨ ਫਾਰਮ ਦਿੱਤਾ ਪ੍ਰਗਟ ਸਿੰਘ, ਸੌਰੀ, ਗੁਰਪ੍ਰੀਤ ਸਿੰਘ ਨੇ ਆਪਦਾ, ਉਹਦੇ 'ਚ ਇਹਨੇ ਡਿਸਕਲੋਜ਼ ਕੀਤਾ ਵੀ ਮੈਨੂੰ N D P S act ਤਿੰਨ ਕਿਲੋ ਅਫੀਮ ਦੀ ਰਿਕਵਰੀ ਦੇ ਕੇਸ 'ਚ ਸਜ਼ਾ ਹੋਈ ਵੀ ਹੈ ਤੇ ਮੇਰੀ ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ। ਤੇ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਐਕਟ ਮੁਤਾਬਕ ਜਿਹੜਾ ਬੰਦਾ ਇਲੈਕਸ਼ਨ ਲੜਨਾ ਹੈ ਜਿਹਨੇ, ਉਹਦੀ ਬੇਸਿਕ ਕੁਆਲੀਫਿਕੇਸ਼ਨ ਸੈਕਸ਼ਨ ਦੋ ਸੌ ਅੱਠ ਪੰਚਾਇਤ ਪੰਜਾਬ ਪੰਚਾਇਤੀ ਰਾਜ ਐਕਟ 'ਚ ਪ੍ਰੋਵਾਈਡਡ ਹੈ। ਦੋ ਅੱਗੇ ਸੈਕਸ਼ਨ ਅੱਠ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਕਹਿੰਦਾ ਵੀ ਜਿਹੜਾ ਬੰਦਾ ਐਨਡੀਪੀਐਸ ਦਾ ਕਨਵਿਕਟਡ ਹੈ, ਉਹ ਇਲੈਕਸ਼ਨ ਲੜ ਹੀ ਨਹੀਂ ਸਕਦਾ। ਹੁਣ ਇਹਦਾ ਕੀ ਹੋਇਆ ਵੀ ਗੁਰਪ੍ਰੀਤ ਸਿੰਘ ਨੂੰ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਤਿੰਨ ਕਿਲੋ ਅਫੀਮ ਦੀ ਰਿਕਵਰੀ ਦੀ ਬਾਰਾਂ ਸੱਤ ਦੋ ਹਜ਼ਾਰ ਬਾਰਾਂ ਨੂੰ, ਤੇ ਉਸ ਕੇਸ ਦਾ ਮੁਕੱਦਮੇ ਦਾ ਸਰਦਾਰ ਨਿਰਭਉ ਸਿੰਘ ਗਿੱਲ ਜੱਜ ਸਪੈਸ਼ਲ ਕੋਰਟ ਪਟਿਆਲਾ ਨੇ ਫੈਸਲਾ ਕੀਤਾ ਸਤਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਦਸ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਈਆ ਜੁਰਮਾਨਾ। ਉਸ ਫੈਸਲੇ ਦੇ ਖਿਲਾਫ ਇਹਨਾਂ ਨੇ ਅਪੀਲ ਫਾਈਲ ਕਰਤੀ ਮਾਨਯੋਗ ਹਾਈ ਕੋਰਟ 'ਚ, ਤੇ ਤਿੰਨ ਸਾਲ ਉੱਨੀ ਦਿਨ ਸਜ਼ਾ ਕੱਟਣ ਤੋਂ ਬਾਅਦ ਹਾਈ ਕੋਰਟ ਨੇ ਇਹਦੀ ਜ਼ਮਾਨਤ ਕਰਤੀ ਇਸ ਗਰਾਊਂਡ ਤੇ ਵੀ ਦਸਾਂ ਸਾਲਾਂ 'ਚੋਂ ਇਹ ਤਿੰਨ ਸਾਲ ਤੇ ਉੱਨੀ ਦਿਨ ਕੱਟ ਚੁੱਕਿਆ, ਤੇ ਮਾਨਯੋਗ ਹਾਈ ਕੋਰਟ ਨੇ ਤੀਹ ਦਸ ਦੋ ਹਜ਼ਾਰ ਪੰਦਰਾਂ ਨੂੰ ਇਹਨੂੰ ਜ਼ਮਾਨਤ ਦੇ ਦਿੱਤੀ। ਹੁਣ ਅਪੀਲ ਹਲੇ ਪੈਂਡਿੰਗ ਹੈ, ਦਸ ਸਾਲ ਸਜ਼ਾ ਹੋਈ ਵੀ ਹੈ। ਇਸ ਤੋਂ ਇਲਾਵਾ ਇਹਨੇ ਜਿਹੜਾ ਨੋਮੀਨੇਸ਼ਨ ਫਾਰਮ ਸੀ ਇਹਨਾਂ ਦਾ, ਨੋਮੀਨੇਸ਼ਨ ਫਾਰਮ ਜਿਨ੍ਹਾਂ ਨੇ ਦੋ ਇਹਨਾਂ ਦੇ ਖਿਲਾਫ ਮੁਕੱਦਮੇ ਹੋਰ ਸੀ ਜਿਹੜੇ ਕਿ ਉਹਨਾਂ ਦਾ ਆਊਟਕਮ ਜੋ ਮਰਜ਼ੀ ਸੀ, ਬਟ ਉਹ ਡਿਸਕਲੋਜ਼ ਕਰਨੇ ਬਣਦੇ ਸੀ। ਇੱਕ ਐਫ ਆਈ ਆਰ ਸੀ ਉਹ ਜੀ ਇੱਕ ਸੌ ਚਾਰ ਨੰਬਰ ਸਤਾਈ ਦਸ ਦੋ ਹਜ਼ਾਰ ਦਸ ਦੀ ਥਾਣਾ ਘਨੌਰ ਅੰਡਰ ਸੈਕਸ਼ਨ ਪੰਦਰਾਂ N D P S act. ਪੰਦਰਾਂ N D P S act ਹੁੰਦਾ ਪੋਸਤ ਦੀ ਰਿਕਵਰੀ। ਇੱਕ ਐਫ ਆਈ ਆਰ ਸੀ ਤਿੰਨ ਸੌ ਤੇਰਾਂ ਨੰਬਰ ਬਾਰਾਂ ਨੌ ਦੋ ਹਜ਼ਾਰ ਗਿਆਰਾਂ ਦੀ ਕਤਲ ਦੇ ਮੁਕੱਦਮੇ ਦੀ, ਇਹ ਸੀਗੀ ਜੀ ਤ੍ਰਿਪੜੀ ਥਾਣੇ ਦੀ ਪਟਿਆਲੇ ਦੀ। ਇਹ ਇਹਨਾਂ ਨੇ ਆਪਦੀਆਂ ਜਿਹੜੀਆਂ ਹੈਗੀਆਂ ਦੋਨੋਂ ਐਫ ਆਈ ਆਰਾਂ ਬਾਰੇ ਆਪਦੇ ਨੋਮੀਨੇਸ਼ਨ ਫਾਰਮ 'ਚ ਡਿਸਕਲੋਜ਼ ਨਹੀਂ ਕੀਤਾ। ਤੇ ਜਿਹੜੀ ਸਾਰਿਆਂ ਨਾਲੋਂ ਇੰਟਰਸਟਿੰਗ ਗੱਲ ਹੈ ਵੀ ਜਦੋਂ ਨੋਮੀਨੇਸ਼ਨ ਭਰੇ ਗਏ ਤੇ ਜਿਸ ਦਿਨ ਇਤਰਾਜ਼ ਕਰਨੇ ਸੀ, ਉਦੋਂ ਅਸੀਂ ਪ੍ਰਗਟ ਸਿੰਘ ਵੱਲੋਂ ਇਤਰਾਜ਼ ਕੀਤੇ ਵੀ ਭਾਈ ਇਹ ਜਿਹੜਾ ਡਿਸਕੁਆਲੀਫਾਈਡ ਹੈ ਬੰਦਾ, ਇਹ ਇਲੈਕਸ਼ਨ ਨਹੀਂ ਲੜ ਸਕਦਾ, ਹੀ is not eligible, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹੈਰਾਨ ਹੋਵੋਗੇ ਤੁਸੀਂ ਕਿ ਸੱਤ ਦਸ ਦੋ ਹਜ਼ਾਰ ਚੌਵੀ ਨੂੰ ਤੇ ਚੌਦਾਂ ਦਸ ਦੋ ਹਜ਼ਾਰ ਚੌਵੀ ਨੂੰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜੀਆਂ ਹੈਗੀਆਂ ਈਮੇਲਸ ਕੀਤੀਆਂ ਸਕਰੂਟਨੀ ਵੇਲੇ ਵੀ ਇਹ ਹੀ is not eligible, but ਸਾਡੀ ਉਦੋਂ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ ਧੰਨਵਾਦੀ ਹਾਂ ਮਾਨਯੋਗ ਚੋਣ ਕਮਿਸ਼ਨ ਦੇ, ਜਿਨ੍ਹਾਂ ਨੇ ਸਾਡੀ ਚੋਣ ਟ੍ਰਿਬਿਊਨਲ ਦੇ, ਜਿਨ੍ਹਾਂ ਨੇ ਪਟੀਸ਼ਨ ਅਲਾਉ ਕੀਤੀ ਸਾਡੀ। ਹੁਣ ਇਹਦੇ 'ਚ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਵੀ ਜਿਹੜੇ ਉਹ ਕਹਿੰਦੇ ਧੱਕਾ ਹੋਇਆ ਸਾਡੇ ਨਾਲ। ਇਲੈਕਸ਼ਨ ਪਟੀਸ਼ਨ ਅਸੀਂ ਫਾਈਲ ਕੀਤੀ ਸੀ ਚੌਦਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਤੇਰਾਂ ਤਰੀਕਾਂ ਪਈਆਂ ਉਹਦੇ ਤੇ। ਇਹ ਨਹੀਂ ਵੀ ਅਸੀਂ ਪਹਿਲੇ ਦਿਨ ਫਾਈਲ ਕੀਤੀ ਤੇ ਅਗਲੇ ਦਿਨ ਸਾਨੂੰ ਡਿਕਲੇਅਰ ਕਰਕੇ ਭੇਜਤਾ ਅਗਲਿਆਂ ਨੇ। ਪਹਿਲਾਂ ਤਾਂ ਇਹ ਪੇਸ਼ ਹੋ ਕੇ ਜਵਾਬ ਦਾਅਵੇ ਤੇ ਤਰੀਕਾਂ ਲੈਂਦੇ ਰਹੇ। ਟੋਟਲ ਤੇਰਾਂ ਤਰੀਕਾਂ ਪਈਆਂ, ਜਦੋਂ ਕਿ Punjab State Election Commission Act ਉੱਨੀ ਸੌ ਚੁਰਾਨਵੇਂ ਪ੍ਰੋਵਾਈਡ ਕਰਦਾ ਹੈ ਵੀ ਇਲੈਕਸ਼ਨ ਪਟੀਸ਼ਨ ਦੀ ਜਿਹੜੀ ਪ੍ਰੋਸੀਡਿੰਗ ਹੈ ਡੇ ਬਾਈ ਡੇ ਹੋਣੀ ਹੈ ਤੇ ਇਹਦਾ ਮੈਕਸਿਮਮ ਐਕਸਟੈਂਟ ਹੈ ਛੇ ਮਹੀਨਿਆਂ ਦਾ, ਫੈਸਲਾ ਛੇ ਮਹੀਨਿਆਂ ਦੇ ਵਿੱਚ ਵਿੱਚ ਹੋਣਾ। ਜਿਹੜਾ ਰਿਟਰਨਿੰਗ ਅਫਸਰ ਸਾਹਿਬ ਸੀ, ਉਹਨਾਂ ਨੇ ਆਪਦਾ ਜਵਾਬ ਦਿੱਤਾ ਇਲੈਕਸ਼ਨ ਪਟੀਸ਼ਨ 'ਚ। ਉਹਨਾਂ ਨੇ ਇਹਦਾ ਗੁਰਪ੍ਰੀਤ ਸਿੰਘ ਦਾ ਨੋਮੀਨੇਸ਼ਨ ਫਾਰਮ ਪਲੇਸ ਕੀਤਾ ਫਾਈਲ ਤੇ, ਜਿਹਦੇ ਮੁਤਾਬਕ ਇਹ ਜਿਹੜੀਆਂ ਗੱਲਾਂ ਅਸੀਂ ਕਹਿੰਦੇ ਸੀ ਇਹ ਸਾਰੀਆਂ ਸਾਬਤ ਹੋਈਆਂ ਜੀ। ਤੇ ਅੰਡਰ ਸੈਕਸ਼ਨ ਸਤਾਸੀ ਸੀ ਮਾਨਯੋਗ ਇਲੈਕਸ਼ਨ ਟ੍ਰਿਬਿਊਨਲ ਨੇ ਡਿਸਕੁਆਲੀਫਾਈ ਕਰਕੇ ਤੇ ਪ੍ਰਗਟ ਸਿੰਘ ਨੂੰ ਡਿਕਲੇਅਰ ਕਰਤਾ ਜੀ। ਆਹ ਫੈਸਲਾ ਹੋਇਆ ਜੀ। ਹੁਣ ਵੀਵਰਸ ਇਹਦੇ ਤੋਂ ਲਾ ਲੈਣ ਵੀ ਕਿਹਦੇ ਨਾਲ ਕਿੰਨਾ ਧੱਕਾ ਹੋਇਆ ਜਾਂ ਨਹੀਂ ਹੋਇਆ।
ਓਕੇ।
ਅਸੀਂ ਜੀ ਅ, ਆਪਣਾ ਇਲੈਕਸ਼ਨ ਪਟੀਸ਼ਨ ਰਿਟ ਦਾਇਰ ਕੀਤੀ ਸੀ। ਮੇਰੇ ਵਕੀਲ ਸੀ ਐਡਵੋਕੇਟ ਮਨਜਿੰਦਰ ਸਿੰਘ ਬਰਾੜ ਸਾਹਿਬ, ਇਹਨਾਂ ਰਾਹੀਂ ਉਹ ਲੈ- ਉਹ ਜਿਹੜਾ ਸੀਗਾ ਜੀ ਉਹ ਇਲੈਕਸ਼ਨ ਦੇ ਵਿੱਚ ਉਦੋਂ ਪਹਿਲਾਂ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਫਿਕਸ ਪਾਈ ਸੀਗੀ, ਉਹਦੇ ਵਿੱਚ ਵੀ ਸਾਡੇ ਨਾਲ ਉਦੋਂ ਧੱਕਾ ਹੋਇਆ ਜੀ। ਸਾ- ਉ- ਉਦੋਂ ਹੀ ਇਹ ਮਤਲਬ ਰਿਜੈਕਟ ਕੀਤਾ ਜਾ ਸਕਦਾ ਸੀ, ਜੋ ਕਿ ਉਸ ਸਮੇਂ ਨਹੀਂ ਕੀਤਾ। ਉਦੋਂ ਬਾਅਦ ਜੋ ਇਹ ਇਤਰਾਜ਼ ਚੜ੍ਹਾਅ ਦੀਆਂ ਗੱਲਾਂ ਕਰ ਰਿਹਾ, ਮਤਲਬ ਮੇਰਾ ਵਿਰੋਧੀ ਕਹਿ ਰਿਹਾ ਜੀ ਮੇਰੇ ਨਾਲ ਧੱਕਾ ਹੋਇਆ, ਮੈਂ ਨਹੀਂ ਸਮਝਦਾ ਧੱਕਾ ਹੋਇਆ। ਸਿਸਟਮ ਅਨੁਸਾਰ ਮਾਨਯੋਗ ਅਦਾਲਤ ਐਸਡੀਐਮ ਮੈਡਮ ਨੇ, ਬਲਜੀਤ ਕੌਰ ਨੇ ਬਹੁਤ ਸੋਹਣਾ ਸੂਝਵਾਨ ਵਧੀਆ ਫੈਸਲਾ ਕੀਤਾ ਜੀ। ਉਹਨਾਂ ਨੇ ਉਹਨਾਂ ਨੂੰ ਮਤਲਬ ਡਿਸਕੁਆਲੀਫਾਈ ਕਰਕੇ ਜੀ ਮੈਨੂੰ ਉਹਨਾਂ ਨੇ ਡਿਕਲੇਅਰ ਕੀਤਾ ਜੀ। ਬਾਕੀ ਕੰਮ ਧੰਦੇ ਅੱਗੇ ਵੀ ਪਿੰਡਾਂ ਦੇ ਅਸੀਂ ਕਰਦੇ ਆ ਰਹੇ ਹਾਂ ਜੀ ਤੇ ਗਾਂਹ ਤੋਂ ਵੀ ਕਰਾਂਗੇ।
ਓਕੇ।
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰੇ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰੇ ਸਿਰ ਤੇ ਆਪਦਾ ਬੱਚਾ ਸਮਝ ਕੇ, ਆਪਦਾ ਛੋਟਾ ਵੀਰ ਸਮਝ ਕੇ ਹੱਥ ਰੱਖਿਆ, ਤੇ ਉਹਨਾਂ ਮਾਵਾਂ ਨੂੰ ਵੀ ਮੈਂ ਚਰਨ ਬੰਦਨਾ ਕਰਦਾ ਹਾਂ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਆਪਦੇ ਪੁੱਤਾਂ ਵਾਲਾ ਤੇ ਭੈਣਾਂ ਨੇ ਭਰਾਵਾਂ ਵਾਲਾ ਪਿਆਰ ਦਿੱਤਾ। ਸਭ ਤੋਂ ਪਹਿਲਾਂ ਸਾਰੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਫੈਸਲਾ, ਤਾਨਾਸ਼ਾਹੀ ਫੈਸਲਾ ਜਿਹੜਾ ਹੈ ਸਰਕਾਰ ਦੇ ਹੁਕਮਰਾਨਾਂ ਨੇ ਆਪਣੇ ਉਲਟ ਕਰਾਇਆ ਹੈ, ਉਹਦੇ ਬਾਬਤ ਮੈਂ ਤੁਹਾਡੇ ਨਾਲ ਗੱਲ ਤੇ ਤੁਹਾਨੂੰ ਦੱਸਣਾ ਚਾਹੁੰਦਾ ਸਨਮੁਖ ਹੋਇਆ। ਤੁਹਾਡੀ ਕਿਰਪਾ ਨਾਲ, ਤੁਹਾਡੇ ਅਸ਼ੀਰਵਾਦ ਨਾਲ ਪਿਛਲੀ ਵਾਰੀ ਵੀ ਪੰਜ ਸਾਲ ਤੁਸੀਂ ਸਰਪੰਚੀ ਕਰਨ ਦਾ ਮੌਕਾ ਦਿੱਤਾ ਤੇ ਇਸ ਵਾਰ ਵੀ ਬਹੁਤ ਪਿਆਰ ਦਿੱਤਾ। ਮੈਨੂੰ ਇਹ ਲੱਗਦਾ ਸੀ ਵੀ ਮੈਂ ਓਨੇ ਕੰਮ ਨਹੀਂ ਲੋਕਾਂ ਦੇ ਕਰ ਸਕਿਆ ਨਾ ਪਿੰਡ ਦੇ, ਜਿੰਨੀ ਲੋਕਾਂ ਨੇ ਮੇਰੇ ਤੇ ਰਹਿਮਤ ਤੇ ਬਖਸ਼ਿਸ਼ ਕੀਤੀ ਹੈ। ਤੁਸੀਂ ਬਹੁਤ ਅਣਮੁੱਲਾ ਪਿਆਰ ਦੇ ਕੇ ਮੈਨੂੰ ਘੱਟ ਤੋਂ ਘੱਟ ਜਿਹੜਾ ਡਿਕਲੇਅਰ ਹੋਏ ਸੀ ਆਪਾਂ, ਉਹ ਛੇ ਸੌ ਤਰਾਨਵੇਂ ਵੋਟਾਂ ਤੇ ਆਪਾਂ ਨੂੰ ਸਰਟੀਫਿਕੇਟ ਹੈ ਜਿਹੜਾ ਸਰਪੰਚੀ ਦਾ ਮਿਲਿਆ ਸੀ। ਪਰ ਮੈਂ ਕਦੇ ਜ਼ਿਕਰ ਨਹੀਂ ਕੀਤਾ ਸੀ। ਸਰਕਾਰ ਆਪਣੀ ਉਲਟ ਸੀ, ਵੱਡੀ ਗੱਲ ਸੀ, ਤੁਸੀਂ ਮੇਰਾ ਸਾਥ ਦੇ ਰਹੇ ਸੀ, ਆਪਾਂ ਲੜ ਰਹੇ ਸੀ, ਪਰ ਆਪਾਂ ਇਲੈਕਸ਼ਨ ਇੱਕ ਹਜ਼ਾਰ ਤੋਂ ਵੀ ਪਲੱਸ ਵੋਟਾਂ ਨਾਲ ਜਿੱਤੇ ਸੀ। ਪਰ ਥੋੜਾ ਬਹੁਤਾ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ ਉਹ ਡਿਕਲੇਅਰ ਕਰਨ ਚ ਕਰ ਜਾਂਦੇ ਉਥਲ ਪੁਥਲ ਵੀ ਸਾਡੀ ਬੇਇੱਜ਼ਤੀ ਘੱਟ ਹੋਵੇ, ਵੀ ਅਸੀਂ ਇੰਨੀਆਂ ਵੋਟਾਂ ਦੇ ਫਰਕ ਨਾਲ ਹਾਰੇ। ਸੋ ਤੁਹਾਡਾ ਇਸ ਲਈ ਮੈਂ ਹਮੇਸ਼ਾ ਰਿਣੀ ਰਹਾਂਗਾ। ਅੱਜ ਜਿਹੜਾ ਫੈਸਲਾ, ਇੱਕ ਪਟੀਸ਼ਨ ਆਪਣੇ ਖਿਲਾਫ ਮਾਨਯੋਗ ਐਸਡੀਐਮ ਮੈਡਮ ਬਲਜੀਤ ਕੌਰ ਜੀ ਦੀ ਅਦਾਲਤ 'ਚ ਪਾਈ ਗਈ ਸੀ, ਜਿਹਦਾ ਅੱਜ ਫੈਸਲਾ ਆਇਆ। ਇਹ ਫੈਸਲਾ ਮੈਨੂੰ ਇਹ ਲੱਗਦਾ ਐਸਡੀਐਮ ਮੈਡਮ ਨੇ ਸੁਣਾਇਆ ਤੇ ਲਿਖ ਕੇ ਕਿਤੋਂ ਹੋਰ ਆਇਆ। ਇਹ ਫੈਸਲਾ ਆਪਣੇ ਬਿਲਕੁਲ ਖਿਲਾਫ ਆਇਆ। ਇਸ ਫੈਸਲੇ 'ਚ ਮੈਂ ਤੁਹਾਨੂੰ ਦੱਸ ਦਿਆਂ, ਮੈਂ ਇਸ ਲਈ ਇਹ ਵੀਡੀਓ ਬਣਾ ਰਿਹਾ ਵੀ ਤੁਹਾਡਾ ਹੌਸਲਾ ਬਣਿਆ ਰਵੇ। ਇਸ ਫੈਸਲੇ 'ਚ ਆਪਾਂ ਨੂੰ ਖਾਰਜ ਕਰਕੇ ਸਰਪੰਚੀ ਪਦ ਤੋਂ ਤੇ ਵਿਰੋਧੀ ਧਿਰ ਨੂੰ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਸ਼ਿਕਸਤ ਦਿੱਤੀ ਸੀ, ਜਿਨ੍ਹਾਂ ਨੂੰ ਤੁਸੀਂ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ, ਤੇ ਸਰਕਾਰ ਨੇ ਉਹਨਾਂ ਨੂੰ ਆਪਣੇ ਸਰਪੰਚ ਇੱਕ ਵਾਰ ਘੋਸ਼ਿਤ ਕਰ ਲਿਆ। ਐਸਡੀਐਮ ਮੈਡਮ ਤੋਂ।